ਮੈਨੂੰ ਮੁੰਡਾ ਹੀ ਚਾਹੀਦਾ, ਮੁੰਡਾ।
ਚੁੱਪ ਤੇਰੀ ਨੇ ਅੰਮੀਏ ਲੱਗਦਾ, ਚੁੱਪ ਤੇਰੀ ਨੇ ਅੰਮੀਏ ਲੱਗਦਾ ਡਾਢਾ ਕਹਿਰ ਕਮਾਉਣਾ ਨੀ। ਧੀ ਤੇਰੀ ਜੰਮਣ ਤੋਂ ਪਹਿਲਾਂ ਕੁੱਖ ਵਿੱਚ ਕਤਲ ਕਰਾਉਣਾ ਨੀ। ਚੁੱਪ ਤੇਰੀ ਨੇ ਅੰਮੀਏ ਲੱਗਦਾ, ਚੁੱਪ ਤੇਰੀ ਨੇ ਮਾਏ ਲੱਗਦਾ।
ਧੀਆਂ ਨੂੰ ਕੁੱਖ ਵਿੱਚ ਨਾ ਮਾਰੋ ਪੰਜਾਬੀ ਗੀਤ ਅੰਮੀਏ ਡਾਕਟਰ ਜਗਜੀਤ ਜੱਸੀ ਜੀ ਅੱਜ ਆਫੀਆ ਰਿਕਾਰਡਸ ਦੇ ਆਫਿਸ ਮਜੀਠਾ ਰੋਡ ਤੁੰਗਵਾਲਾ ਦੇ ਵਿੱਚ ਡਾਕਟਰ ਜਗਜੀਤ ਜੱਸੀ ਜੀ ਦਾ ਗੀਤ ਅੰਮੀਏ ਰਿਲੀਜ਼ ਕੀਤਾ ਗਿਆ। ਇਸ ਗੀਤ ਨੂੰ ਰਿਲੀਜ਼ ਕੀਤਾ ਐਲ ਅੰਮ੍ਰਿਤਸਰ ਸ਼ਹਿਰ ਦੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਜੀ, ਰਤੇਸ਼ ਸ਼ਰਮਾ ਜੀ ਤੇ ਸਤਨਾਮ, ਮੈਡਮ ਤਮੰਨਾ ਜੀ ਨੇ ਕੀਤਾ। ਇਸ ਗੀਤ ਨੂੰ ਲਿਖਿਆ ਤੇ ਗਾਇਆ ਡਾਕਟਰ ਜਗਜੀਤ ਜੱਸੀ ਜੀ ਨੇ। ਇਸ ਦਾ ਮਿਊਜ਼ਿਕ ਕੀਤਾ ਜੀ ਵਾਰਿਸ ਜੀ ਨੇ, ਵੀਡੀਓ ਕੀਤੀ ਗੁਰਮੇਜ ਮਾਕੋ ਵਾਲੀਆਨ ਜੀ, ਇਸ ਨੂੰ ਪ੍ਰੋਡਿਊਸਰ ਕੀਤਾ ਡਾਕਟਰ ਜਗਜੀਤ ਜੱਸੀ ਜੀ ਨੇ। ਇਸ ਗੀਤ ਵਿੱਚ ਜਿਨ੍ਹਾਂ ਨੇ ਕੰਮ ਕੀਤਾ ਮਾਡਲ ਰੂਹੀ ਬੱਤਰਾ, ਜਗਜੀਤ ਜੱਸੀ, ਮਨਪ੍ਰੀਤ ਕੌਰ, ਸ਼ੈਜਪ੍ਰੀਤ, ਵੰਸ਼ਿਕਾ ਸੰਧੂ ਜੀ ਨੇ ਕੰਮ ਕੀਤਾ। ਇਸ ਖੁਸ਼ੀ ਦੇ ਮੌਕੇ ਤੇ ਸ਼ਿਰਕਤ ਕੀਤੀ ਪ੍ਰਭਜੋਤ ਸਿੰਘ, ਪਲਵਿੰਦਰ ਸਿੰਘ ਬੋਬੀ, ਵਿਵੇਕ ਧੀਰ, ਜਗਜੀਤ ਜੱਸੀ, ਤਮੰਨਾ ਜੀ, ਐਸ਼ਵਰਿਆ ਗੁਰੋਂਕ ਅਤੇ ਸਰਦਾਰ ਕੁਲਦੀਪ ਸਿੰਘ ਨੂੰ ਸੱਸ ਸੁਲੈਕਸ਼ਨ ਆਦਿ ਹਾਜ਼ਰ ਹੋਏ ਸਨ।
ਹਾਂਜੀ ਮੈਮ, ਅੱਜ ਤੁਸੀਂ ਅੰਮੀਏ ਗੀਤ ਦੀ ਪ੍ਰਮੋਸ਼ਨ ਤੇ ਆਏ ਜੇ, ਗਾਇਕ ਜਿਹੜੇ ਪ੍ਰਸਿੱਧ ਜੱਸੀ ਭਾਜੀ ਹੋਰੀਂ।
ਹਾਂਜੀ।
ਤੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਵੇਖੋ, ਮੈਂ ਸਮਝਦੀ ਹਾਂ ਕਿ ਬੜਾ ਕਰਮਾਂ ਭਾਗਾਂ ਵਾਲਾ ਦਿਨ ਹੈ।
ਹਾਂਜੀ।
ਜਿਹੜੀ ਮੈਂ ਅੱਜ ਡਾਕਟਰ ਜਗਜੀਤ ਜੱਸੀ ਜੀ, ਮੇਰੇ ਵੱਡੇ ਭਾਜੀ ਨੇ, ਉਹਨਾਂ ਦੀ ਐਲਬਮ ਰਿਲੀਜ਼ ਕਰਨ ਦਾ ਜਿਹੜਾ ਮੌਕਾ ਮੈਨੂੰ ਮਿਲਿਆ।
ਜੀ।
ਤੇ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਹੈ ਕਿ ਜਿਸ ਤਰ੍ਹਾਂ ਇਹ ਇੱਕ ਬਹੁਤ ਹੀ ਸੱਚੀ, ਸੁੱਚੀ ਤੇ ਨੇਕ ਰੂਹ ਨੇ, ਉਹ ਇਹਨਾਂ ਦੇ ਲਿਖਣ 'ਚ, ਇਹਨਾਂ ਦੇ ਗਾਣਿਆਂ 'ਚ ਝਲਕਦਾ। ਤੇ ਮੈਂ ਸਮਝਦੀ ਹਾਂ ਕਿ ਅੱਜ ਦੇ ਜੋ ਯੁੱਗ ਚੱਲ ਰਿਹਾ, ਉਸ ਸਮੇਂ ਤੇ ਬਹੁਤ ਜ਼ਿਆਦਾ ਜ਼ਰੂਰਤ ਹੈ ਅਜਿਹੀਆਂ ਰੂਹਾਂ ਦੀ, ਅਜਿਹੀਆਂ ਪਾਕ ਸਾਫ਼ ਰੂਹਾਂ ਦੀ, ਜਿਹੜਾ ਇਹ ਆਪਣਾ ਫਰਜ਼ ਸਮਝਦੇ ਨੇ ਕਿ ਜਿਸ ਤਰਫ ਇਹ ਸੰਸਾਰ ਇਸ ਟਾਈਮ ਚੱਲਦਾ ਪਿਆ, ਜਿਸ ਤਰ੍ਹਾਂ ਬਹੁਤ ਬਹੁਤ ਕਹਿ ਸਕਦੇ ਹਾਂ ਕਿ ਲੋਕ ਮੁਸ਼ਕਲਾਂ 'ਚ ਫਸੇ ਹੋਏ ਨੇ ਤੇ ਵੈਸਟਰਨਾਈਜੇਸ਼ਨ ਦੇ ਨਾਮ ਤੇ ਬਹੁਤ ਗਲਤ ਦਿਸ਼ਾ ਦੇ ਵਿੱਚ ਬੱਚੇ ਚੱਲ ਰਹੇ ਨੇ, ਲੋਕੀ ਆਪਣੇ ਧਰਮ ਦੇ ਪ੍ਰਤੀ, ਆਪਣੇ ਫਰਜ਼ਾਂ ਦੇ ਪ੍ਰਤੀ ਅਣਗਹਿਲੀਆਂ ਕਰ ਰਹੇ ਨੇ ਤੇ ਅਜਿਹੇ ਲੋਕਾਂ ਨੇ ਬੀੜਾ ਚੁੱਕਿਆ ਜੋ ਆਪਣੀ ਕਲਮ ਦੀ ਤਾਕਤ ਦੇ ਨਾਲ, ਆਪਣੀ ਗਾਉਣ ਦੀ ਤਾਕਤ ਦੇ ਨਾਲ, ਆਪਣੇ ਸਮਾਜ ਦੇ ਪ੍ਰਤੀ ਆਪਣੇ ਫਰਜ਼ ਨੂੰ ਸਮਝਦੇ ਹੋਏ ਸਭ ਨੂੰ ਜਾਗਰੂਕ ਕਰ ਰਹੇ ਨੇ।
ਜੀ।
ਜਿਸ ਤਰ੍ਹਾਂ ਤੁਸੀਂ ਦੇਖੋਗੇ ਕਿ ਇਹ ਪੋਸਟਰ ਹੀ ਬਹੁਤ ਕੁਝ ਬੋਲ ਰਿਹਾ ਹੈ ਨਾ?
ਬਿਲਕੁਲ ਜੀ।
ਇੱਕ ਭਰੂਣ ਹੱਤਿਆ ਦੇ ਉੱਤੇ ਇੱਕ ਬੇਟੀ ਜਿਹਨੇ ਹਜੇ ਜਨਮ ਨਹੀਂ ਲਿਆ, ਉਹਦੇ ਦੁੱਖ ਨੂੰ, ਉਹਦੀ ਪੀੜਾ ਨੂੰ ਕਿਸ ਸੁੰਦਰ ਰੂਪ ਦੇ ਵਿੱਚ ਇਹਨਾਂ ਨੇ ਬਿਆਨ ਕੀਤਾ ਤੇ ਇੱਕ ਬਹੁਤ ਬਹੁਤ ਸੁੰਦਰ ਸੁਨੇਹਾ ਸਾਰਿਆਂ ਦੇ ਲਈ ਇਹ ਦਿੱਤਾ ਗਿਆ। ਔਰ ਮੈਨੂੰ ਉਮੀਦ ਆ ਕਿ ਸਾਰੇ ਇਸ ਐਲਬਮ ਨੂੰ ਜ਼ਰੂਰ ਸੁਣਨਗੇ ਔਰ ਬੇਹੱਦ ਪਿਆਰ ਦੇਣਗੇ ਔਰ ਇਹਨਾਂ ਦੇ ਗਾਣੇ ਨੂੰ, ਇਹਨਾਂ ਦੀ ਕਲਾ ਨੂੰ ਬਹੁਤ ਪ੍ਰਮੋਟ ਕਰਨਗੇ।
ਜੱਸੀ ਜੀ ਨੇ ਆਪਣੇ ਗੀਤ ਰਾਹੀਂ ਉਜਾਗਰ ਕੀਤਾ ਕਿ ਧੀਆਂ ਨੂੰ ਕੁੱਖ ਵਿੱਚ ਨਾ ਮਾਰੋ।
ਜੀ।
ਦੇਖੋ, ਤੁਸੀਂ ਵੀ ਇੱਕ ਧੀ ਜੇ ਕਿਸੇ ਦੀ ਤੇ ਅੱਜ ਇੱਕ ਅੱਛੀ ਪੋਸਟ ਤੇ ਅੰਮ੍ਰਿਤਸਰ ਦੇ ਸੀਨੀਅਰ ਡਿਪਟੀ ਮੇਅਰ ਬਣੇ ਹੋਏ ਜੇ।
ਜੀ।
ਤੇ ਜੇ ਇੱਕ ਤੁਸੀਂ ਅੱਛੇ ਮੁਕਾਮ ਤੇ ਹੈਗੇ ਜੇ ਤੇ ਤੁਸੀਂ ਮਾਂ-ਬਾਪ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਧੀਆਂ ਪੁੱਤਰਾਂ ਨਾਲੋਂ ਵੱਧ ਕੇ ਬਹੁਤ ਕੁਝ ਕਰ ਸਕਦੇ ਆ?
ਬਿਲਕੁਲ ਬਿਲਕੁਲ ਜੀ, ਮੈਂ ਤੇ ਇਹੀ ਕਹੂੰਗੀ ਕਿ ਇਹਦੇ ਵਿੱਚ ਮਾਂ-ਬਾਪ ਦਾ ਬਹੁਤ ਵੱਡਾ ਰੋਲ ਆ।
ਜੀ।
ਪਰ ਅੱਜ ਜੋ ਮੈਂ ਦੇਖਦੀ ਹਾਂ ਕਿ ਸਮਾਜ ਵਿੱਚ ਬਹੁਤ ਜਾਗਰੂਕਤਾ ਫੈਲ ਚੁੱਕੀ ਆ।
ਜੀ।
ਮੈਨੂੰ ਨਹੀਂ ਲੱਗਦਾ ਕਿ ਜੈਂਡਰ ਬਾਇਸਨੈਸ ਹੋਣੀ ਚਾਹੀਦੀ ਹੈ।
ਜੀ।
ਜਿੱਥੇ ਮੈਂ ਤੇ ਇਹ ਸਮਝਦੀ ਹਾਂ ਕਿ ਕੁਦਰਤ ਨੇ ਬਹੁਤ ਸੋਹਣੀ ਚੀਜ਼ ਬਣਾਈ ਆ, ਮਰਦ ਆਪਣੀ ਜਗ੍ਹਾ, ਔਰਤ ਆਪਣੀ ਜਗ੍ਹਾ, ਪਰ ਔਰਤ ਨੂੰ ਜੋ ਉਹਨੇ ਵਿਸ਼ੇਸ਼ ਚੀਜ਼ ਦੇ ਨਾਲ ਨਵਾਜ਼ਿਆ, ਉਹ ਕਿਸੇ ਕੋਲ ਵੀ ਨਹੀਂ ਆ।
ਜੀ। ਜੀ।
ਤੇ ਧੀ ਨੂੰ ਘੱਟ ਸਮਝਣਾ ਤੇ ਮੈਨੂੰ ਲੱਗਦਾ ਉਹ ਦਿਮਾਗੀ ਮਾਨਸਿਕਤਾ ਹੀ ਖਰਾਬ ਹੋ ਸਕਦੀ ਹੈ, ਕਿਉਂਕਿ ਜਿਹੜੀ ਸਪੈਸ਼ਲ ਚੀਜ਼ ਈਸ਼ਵਰ ਨੇ ਵਰਦਾਨ ਜੋ ਉਹਨੂੰ ਦਿੱਤਾ ਇਸ ਜਗਤ ਨੂੰ ਅੱਗੇ ਚਲਾਉਣ ਦਾ, ਤੇ ਉਸ ਤੋਂ ਵੱਡੀ ਨਿਆਮਤ ਹੋਰ ਕੀ ਹੋ ਸਕਦੀ ਹੈ?
ਦੇਖੋ, ਹੁਣ ਤੱਕ ਤੁਸੀਂ ਹਾਂਜੀ। ਹਾਂਜੀ।
ਤੇ ਉਸ ਨਿਆਮਤ ਨੂੰ ਆਪਣੇ ਘਰੋਂ ਪਹਿਲੋਂ ਹੀ ਕੱਢ ਦੇਣਾ, ਇਹ ਇੱਕ ਮੈਂ ਕਹਿ ਸਕਦੀ ਕਰਮ ਹੀ ਮਾੜੇ ਆ ਉਸ ਮਨੁੱਖ ਦੇ।
ਹਾਂਜੀ ਹਾਂਜੀ। ਦੇਖੋ, ਜਦੋਂ ਦੇ ਤੁਸੀਂ ਨਿਯੁਕਤ ਹੋਏ ਜੇ ਸੀਨੀਅਰ ਡਿਪਟੀ ਮੇਅਰ, ਕਾਫੀ ਤੁਸੀਂ ਉਦਘਾਟਨ ਵੀ ਕੀਤੇ, ਕਾਫੀ ਜਗ੍ਹਾ ਗਏ ਵੀ ਜੇ, ਲੇਕਿਨ ਤੁਹਾਡੀ ਇਸ ਲੈਵਲ ਤੇ ਸ਼ਾਇਦ ਪਹਿਲੀ ਵਾਰ ਤੁਸੀਂ ਇੱਕ ਧੀਆਂ ਦੇ ਗਾਣੇ ਨੂੰ, ਜੱਸੀ ਜੀ ਦੇ ਗਾਣੇ ਨੂੰ ਧੀਆਂ ਦੇ ਰਿਲੇਟਡ ਤੁਸੀਂ ਪ੍ਰਮੋਟ ਕਰਨ ਆਏ ਜੀ।
ਜੀ। ਜੀ ਜੀ।
ਤੇ ਉਹਦੇ ਵਿੱਚ ਤੁਹਾਨੂੰ ਵੀ ਕਿਵੇਂ ਫੀਲ ਹੋ ਰਿਹਾ ਕਿ ਵਾਕਈ ਤੁਸੀਂ ਇੱਥੇ ਆਏ ਜੇ, ਤੁਸੀਂ ਵੀ ਆਪਣੇ ਆਪ ਸ਼ਹਿਰ ਵਾਲਿਆਂ ਨੂੰ ਸੰਦੇਸ਼ ਦੇਣਾ ਚਾਹੋਗੇ ਕਿ ਧੀਆਂ ਨੂੰ ਕੁੱਖ 'ਚ ਨਾ ਮਾਰੋ?
ਬਿਲਕੁਲ ਜੀ ਬਿਲਕੁਲ, ਮੈਂ ਤੇ ਇਹੀ ਕਹੂੰਗੀ ਕਿ ਧੀਆਂ ਪੁੱਤਰਾਂ 'ਚ ਕੋਈ ਫਰਕ ਨਹੀਂ ਆ ਤੇ ਬਹੁਤ ਪਿਆਰੇ ਆ ਦੋਵੇਂ ਹੀ, ਦੋਵੇਂ ਹੀ ਆਪਣੇ ਬੱਚੇ ਮਾਂ ਪਿਓ ਨੂੰ ਬਹੁਤ ਪਿਆਰੇ ਆ।
ਹਾਂਜੀ ਹਾਂਜੀ।
ਤੇ ਇਹ ਜਿਹੜੀ ਕੋਝੀ ਮਾਨਸਿਕਤਾ ਸਾਨੂੰ ਆਪਣੇ ਜੀਵਨ ਚੋਂ ਬਾਹਰ ਕੱਢਣੀ ਚਾਹੀਦੀ ਆ ਤੇ ਆਪਣੇ ਬੱਚਿਆਂ ਨੂੰ ਸਮਾਨ ਰਾਈਟਸ ਦਿੰਦੇ ਹੋਏ ਉਹਨਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ।
ਚਲੋ, ਤੁਸੀਂ ਵੀ ਇਹਨਾਂ ਦਾ ਗਾਣਾ ਉਮੀਦ ਕਰਦੇ ਕਿ ਤੁਸੀਂ ਵੀ ਇਹਨਾਂ ਦਾ ਗੀਤ ਸੁਣੋਗੇ, ਅੱਗੇ ਸ਼ੇਅਰ ਵੀ ਕਰੋਗੇ ਤੇ ਅੱਗੇ ਸਬਸਕ੍ਰਾਈਬ ਕਰਨ ਵੀ ਸ਼ਹਿਰ ਵਾਸੀਆਂ ਨੂੰ ਸੰਦੇਸ਼ ਦਿਓਗੇ ਤੁਸੀਂ।
ਜ਼ਰੂਰ, ਜ਼ਰੂਰ। ਜ਼ਰੂਰ ਜੀ ਜ਼ਰੂਰ, ਮੈਂ ਤੇ ਪਹਿਲਾਂ ਹੀ ਕਿਹਾ ਕਿ ਇਹ ਇੰਨੇ ਅੱਛੀ ਸੋਚ ਦੇ ਮਾਲਕ ਨੇ ਤੇ ਅਸੀਂ ਸਾਰੇ ਹੀ ਇਹਨਾਂ ਦੇ ਨਾਲ ਆ। ਤੇ ਮੈਂ ਇਹੀ ਕਹੂੰਗੀ ਕਿ ਸਾਰੇ ਇਸ ਐਲਬਮ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਇਹਨਾਂ ਦਾ ਚੈਨਲ podcast.ਰੂਹਾਨੀ ਰਾਹਤ ਇੰਸਟਾਗ੍ਰਾਮ ਤੇ ਨੇ, ਜਿਹਦੇ ਵਿੱਚ ਬਹੁਤ ਡਿਫਰੈਂਟ ਤਰੀਕੇ ਦੇ ਨਾਲ ਇਹ ਸਮਾਜ ਦੀ ਸੇਵਾ ਵਿੱਚ ਲੱਗੇ ਹੋਏ ਨੇ।
ਜੀ।
ਤੇ ਬਹੁਤ ਬਹੁਤ ਧੰਨਵਾਦ ਤੇ ਮੈਕਸਿਮਮ ਪਿਆਰ ਦਿਓ ਇਹਨਾਂ ਦੀ ਐਲਬਮ ਅੰਮੀਏ ਨੂੰ।
Thank you.
Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਸਾਰਿਆਂ ਦੀ ਆਪਣੀ ਐਂਕਰ ਤੇ ਐਕਟਰ ਤਮੰਨਾ ਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਸਾਡਾ ਜਿਹੜਾ Song ਹੈ ਉਹ ਰਿਲੀਜ਼ ਹੋਇਆ ਅੰਮੀ, ਜਿਹੜਾ ਕਿ ਗਾਇਆ ਗਿਆ ਹੈ ਡਾਕਟਰ ਜਗਜੀਤ ਜੱਸੀ ਜੀ ਦੇ ਦੁਆਰਾ, ਜਿਨ੍ਹਾਂ ਦਾ ਕਿ ਆਲਰੇਡੀ ਰੂਹਾਨੀ ਰਾਹਤ ਦੇ ਨਾਮ ਤੋਂ ਬਹੁਤ ਵਧੀਆ ਇੱਕ ਪੋਡਕਾਸਟ ਚੈਨਲ ਵੀ ਚੱਲ ਰਿਹਾ ਹੈ, ਜਿੱਥੇ ਇਹ ਨੈਗੇਟਿਵ ਐਂਟੀਟੀਜ਼ ਦੇ ਨਾਲ ਜਿੰਨੇ ਵੀ ਲੋਕ ਪੀੜਿਤ ਨੇ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਹੱਲ ਕਰਦੇ ਨੇ। ਸੋ ਆਪਣੇ ਪੈਸ਼ਨ ਨੂੰ ਅੱਗੇ ਲੈ ਕੇ ਆਉਂਦੇ ਹੋਏ ਇਹਨਾਂ ਨੇ ਆਪਣਾ ਗਾਣਾ ਜਿਹੜਾ ਹੈ ਉਹ ਰਿਲੀਜ਼ ਕੀਤਾ ਹੈ ਅੰਮੀਏ।
ਜਿਸ ਦੇ ਵਿੱਚ ਕਿ ਇੱਕ ਕੁੜੀ ਦਾ ਦਰਦ ਜਿਹੜਾ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ, ਸੁਚਾਰੂ ਤਰੀਕੇ ਦੇ ਨਾਲ ਬਿਆਨ ਕੀਤਾ ਗਿਆ ਹੈ। ਸੋ ਤੁਸੀਂ ਸਾਰੇ ਜਲਦੀ ਤੋਂ ਜਲਦੀ ਜਾਓ, ਗਾਣੇ ਨੂੰ ਸੁਣੋ। ਆਫੀਆ ਰੈਕੋਰਡਸ ਦੇ ਉੱਤੇ ਇਹ ਗਾਣਾ ਜਿਹੜਾ ਪੈ ਚੁੱਕਿਆ ਹੈ। ਤੁਸੀਂ ਜਲਦੀ ਤੋਂ ਜਲਦੀ ਜਾਓ, ਗਾਣੇ ਨੂੰ ਸੁਣੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਗਾਣਾ ਬਹੁਤ ਪਸੰਦ ਆਵੇਗਾ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਸਰ, ਤੁਹਾਡਾ ਨਵਾਂ ਗਾਣਾ ਰਿਲੀਜ਼ ਹੋ ਚੁੱਕਿਆ ਹੈ।
ਤੁਹਾਨੂੰ।
ਸੋ ਜਲਦੀ ਤੋਂ ਜਲਦੀ ਜਾਓ, ਗਾਣੇ ਨੂੰ ਸੁਣੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।
ਠੀਕ ਹੈ।
ਹਾਂਜੀ, ਮੈਂ ਡਾਕਟਰ ਜਗਜੀਤ ਜੱਸੀ। ਤੇ Song ਅੱਜ ਸਾਡੇ ਸੀਨੀਅਰ ਡਿਪਟੀ ਮੇਅਰ ਨੇ ਜਿਹੜੇ ਪ੍ਰਿਯੰਕਾ ਸ਼ਰਮਾ ਜੀ, ਉਹਨਾਂ ਨੇ ਰਿਲੀਜ਼ ਕੀਤਾ ਵਾ ਅੰਮੀਏ। ਸੋ ਅੰਮੀਏ Song ਜਿਹੜਾ ਇੱਕ ਨਾ ਅਣਜੰਮੀ ਧੀ ਦਾ ਦਰਦ ਆ ਵੀ ਜਿਹੜੀ ਜਨਮ ਲੈਣਾ ਚਾਹੁੰਦੀ ਆ, ਵੀ ਆਪਣੀ ਦਾਦੀ ਨੂੰ, ਆਪਣੇ ਪਿਤਾ ਨੂੰ, ਆਪਣੀ ਮਾਂ ਨੂੰ ਪੁਕਾਰ ਕਰ ਰਹੀ ਆ ਵੀ ਮੈਨੂੰ ਜਨਮ ਲੈ ਲੈਣ ਦੇ, ਵੀ ਮਾਏ ਜੇ ਮੈਂ ਜਨਮ ਲੈ ਲਿਆ ਕੁੱਲਾਂ ਤੇਰੀਆਂ ਤਾਰੂੰਗੀ, ਕਲਪਨਾ ਚਾਵਲਾ ਬਣ ਕੇ ਮਾਏ ਗਗਨੋਂ ਉਡਾਰੀਆਂ ਮਾਰੂੰਗੀ। ਵੀ ਜੇ ਉਹ ਜਿਹੜੀ ਅਣਜੰਮੀ ਧੀ ਆ ਨਾ, ਉਹ ਕਹਿ ਰਹੀ ਆ, ਆਪਣਾ ਮੈਸੇਜ ਦੇ ਰਹੀ ਆ ਕਿ ਮਾਏ ਜੇ ਕਿਤੇ ਮੈਂ ਜਨਮ ਲੈ ਲਿਆ ਨਾ, ਹੋ ਸਕਦਾ ਮੈਂ ਕਲਪਨਾ ਚਾਵਲਾ ਬਣ ਜਾਵਾਂ, ਮੈਂ ਕੋਈ ਵੱਡੀ ਅਫਸਰ ਨੇਤਾ ਬਣ ਕੇ ਤੇਰਾ ਨਾਂ ਚਮਕਾਵਾਂ ਦੁਨੀਆ ਤੇ। ਸੋ ਉਸ ਅਣਜੰਮੀ ਧੀ ਦਾ ਦਰਦ ਜਿਹਨੂੰ ਕਿ ਕੁੱਖ ਵਿੱਚ ਕਤਲ ਕਰਨ ਦੀ ਤਿਆਰੀ ਹੋ ਰਹੀ ਹੈ, ਤੇ ਅਸੀਂ ਸ਼ਾਇਦ ਪਹਿਲੀ ਵਾਰੀ ਵੀਡੀਓ ਜਿਹੜੀ ਆ ਉਹਦੇ ਵਿੱਚ ਅਣਜੰਮੀ ਧੀ ਦੀ ਸੋਲ ਆਤਮਾ ਦਿਖਾਈ ਹੈ, ਜਿਹੜੀ ਆਪਣੇ ਮਾਂ ਪਿਓ ਦੇ ਅੱਗੇ, ਆਪਣੇ ਦਾਦੀ ਦੇ ਅੱਗੇ ਪੁਕਾਰ, ਦਾਦੇ ਅੱਗੇ ਪੁਕਾਰ ਕਰ ਰਹੀ ਆ ਕਿ ਮੈਨੂੰ ਜਨਮ ਲੈ ਲੈਣ ਦੇ। ਸੋ ਗਾਣੇ ਦਾ ਮੈਸੇਜ ਇਹੀ ਆ ਵੀ ਆਪਣੀਆਂ ਧੀਆਂ ਨੂੰ ਜਨਮ ਲੈ ਲੈਣ ਦਿਓ, ਉਹਨਾਂ ਨੂੰ ਅੱਗੇ ਵਧਣ ਦਿਓ, ਉਹਨਾਂ ਨੂੰ ਉੱਡਣ ਲਈ ਖੰਭ ਦਿਓ ਤਾਂ ਕਿ ਉਹ ਸਮਾਜ ਦੇ ਵਿੱਚ ਕੁਝ ਕਰ ਸਕਣ। ਮੈਂ ਜਾਂ ਸੋਚਦਾ ਵੀ ਜੇ ਕਿਤੇ ਹੋ ਸਕਦਾ ਜੇ ਅੱਜ ਮਹਾਰਾਜਾ ਰਣਜੀਤ ਸਿੰਘ ਦੀ ਮਾਂ ਜਿਹੜੀ ਸੀ ਉਹਨੂੰ ਜੰਮਦੀ ਨੂੰ ਨੱਪ ਦਿੱਤਾ ਸੀ ਮਿੱਟੀ ਦੇ ਵਿੱਚ, ਤੇ ਜੇ ਉਸ ਵੇਲੇ ਉਹਨੂੰ ਬਾਹਰ ਨਾ ਕੱਢਦੇ ਤਾਂ ਸ਼ਾਇਦ ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਕੋਈ ਨਾ ਜਾਣਦਾ ਹੁੰਦਾ। ਸੋ ਧੀ ਜਗਤ ਜਨਨੀ ਆ, ਇਸ ਜੱਗ ਨੂੰ ਅੱਗੇ ਲੈ ਕੇ ਜਾਣ ਵਾਲੀ ਆ। ਗੁਰੂ ਨਾਨਕ ਸਾਹਿਬ ਨੇ ਆਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਰਾਜਿਆਂ ਨੂੰ ਜਨਮ ਦਿੰਦੀ ਆ, ਅਫਸਰ ਬਣਦੀ ਆ, ਨੇਤਾ ਬਣਦੀ ਆ, ਨਾਂ ਚਮਕਾਉਂਦੀ ਆ ਮਾਂ ਪਿਓ ਦਾ। ਤੇ ਇਹ ਸੀ ਇਸ ਗਾਣੇ ਦਾ ਸੋਸ਼ਲ ਮੈਸੇਜ, ਸੋਸ਼ਲ ਕਾਜ਼। ਹਰ ਗਾਣੇ ਦੇ ਵਿੱਚ ਮੇਰੇ ਇਹੀ ਕੁਛ ਨਾ ਕੁਛ ਹੁੰਦਾ ਵੀ ਆਪਾਂ ਕੁਛ ਨਾ ਕੁਛ ਨਵਾਂਪਣ, ਕੋਈ ਸਮਾਜ ਨੂੰ ਮੈਸੇਜ ਦਈਏ, ਕੋਈ ਸੇਧ ਦਈਏ, ਲੱਚਰਪੁਣੇ ਤੋਂ ਹਟ ਕੇ ਕੁਛ ਆਪਾਂ ਉਹ ਸ਼ਰਾਬਵਾਦ ਨੂੰ, ਉਹਨਾਂ ਚੀਜ਼ਾਂ ਨੂੰ, ਜੋ ਪੈਗ ਪੁੱਗ ਦਾ ਜੋ ਸਿਸਟਮ, ਇੱਕ ਗਨ ਕਲਚਰ, ਉਸ ਤੋਂ ਹਟ ਕੇ ਗਾਣੇ ਦਾ ਇੱਕ ਜੋ ਮੈਸੇਜ ਹੋਣਾ ਚਾਹੀਦਾ ਸੋਸ਼ਲ, ਉਹ ਆਪਾਂ ਹਰ ਗਾਣੇ 'ਚ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹਦੇ ਵਿੱਚ ਆਪਾਂ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਅੱਜ Song release ਹੋਇਆ, ਮੈਨੂੰ ਵੀ ਖੁਸ਼ੀ ਹੈ ਤੇ ਉਮੀਦ ਹੈ ਵੀ ਤੁਸੀਂ ਪੂਰਾ ਪਿਆਰ ਦਿਓਗੇ। ਧੰਨਵਾਦ ਜੀ।
ਭਾਈ, ਕਿਹੜੇ ਕਿਹੜੇ ਸੋਸ਼ਲ ਜਿਹੜੇ ਪਲੇਟਫਾਰਮ ਹੈਗੇ ਆਪਾਂ ਕਿੱਥੇ ਵੇਖ ਸਕਦੇ ਹਾਂ ਗਾਣਾ?
ਇਹ ਦੇਖੋ ਜੀ, ਇਹ ਤਾਂ YouTube ਦੇ ਉੱਤੇ ਤਾਂ ਹੈ ਹੀ ਆ, ਬਾਕੀ ਜਿਹੜੇ ਆ ਆਪਣੇ ਆਡੀਓ ਪਲੇਟਫਾਰਮਸ ਸਾਰੇ ਜਿੰਨੇ ਵੀ ਆ, ਹੰਗਾਮਾ, ਜਿਹੜੇ ਵੀ ਕੀ ਉਹਨੂੰ ਕਹਿੰਦੇ ਆ, ਸਪੋਟੀਫਾਈ ਵਗੈਰਾ, ਉਹਨਾਂ ਦੇ ਉੱਤੇ ਆਡੀਓ ਸਾਈਟਸ ਦੇ ਉੱਤੇ ਵੀ ਗਾਣਾ ਅਵੇਲੇਬਲ ਹੈ, ਸੁਣ ਸਕਦੇ ਸਾਰੇ ਆਪਾਂ, ਦੇਖ ਸਕਦੇ ਹਾਂ।
ਤੇ YouTube ਤੇ ਕੀ ਹੈਗਾ ਐਡਰੈਸ, ਦੱਸੋ ਥੋੜ੍ਹਾ।
YouTube ਦੇ ਉੱਤੇ ਆਫੀਆ ਰੈਕਟਸ ਦੇ ਬੈਨਰ ਦੇ ਥੱਲੇ ਆ ਅੰਮੀਏ, ਡਾਕਟਰ ਜਗਜੀਤ ਜੱਸੀ ਸਰਚ ਕਰੋਗੇ ਤੇ ਗਾਣਾ ਸਭ ਤੋਂ ਉੱਪਰ ਆਊਗਾ। ਜਿੱਥੇ ਪੋਡਕਾਸਟ ਆਉਂਦੇ ਆ, ਆਲਰੇਡੀ ਸਾਰੇ ਜਾਣਦੇ ਹੀ ਆ ਪੋਡਕਾਸਟ ਰੂਹਾਨੀ ਰਾਹਤ ਦੇ। ਸੋ ਪੋਡਕਾਸਟ ਵਾਲੀ ਲਾਈਨ ਦੇ ਵਿੱਚ ਗਾਣੇ ਦਾ ਨਾਮ ਹੀ ਸਰਚ ਚਾਹੇ ਨਾ ਕਰੋ, ਡਾਕਟਰ ਜਗਜੀਤ ਜੱਸੀ ਲਿਖ ਦੋਗੇ, ਗਾਣਾ ਸਭ ਤੋਂ ਉੱਪਰ ਹੀ ਆਊਗਾ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।